ਸਰ, Bhagwant Mann ਦੀ ਸਰਕਾਰ ਆ, 2-2.5 ਸਾਲ ਹੋ ਗਏ ਆ, ਕਿਵੇਂ ਦੇਖਦੇ ਹੋ ਕਾਰਗੁਜ਼ਾਰੀ?
ਤਾਂ ਦੇਖੋ, ਜਿਸ ਹਿਸਾਬ ਦੇ ਨਾਲ ਅਗਰ Bhagwant Mann ਸਾਹਿਬ ਜੀ ਦੀ ਗੱਲ ਕੀਤੀ ਜਾਵੇ, ਸਾਡੇ ਪੰਜਾਬ ਦੇ ਮੁੱਖ ਮੰਤਰੀ, ਤੋਂ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਹੈ ਇਸ ਟਾਈਮ ਤੋਂ ਬਹੁਤ ਵਧੀਆ ਕਾਰਗੁਜ਼ਾਰੀ ਜਿਹੜੀ ਹੈ ਕਰ ਰਹੇ ਆ, ਨਿਸ਼ਪਾਕ, ਮਤਲਬ ਕੋਈ ਮਤਲਬ ਉਹਨਾਂ ਦੇ ਉੱਪਰ ਕੋਈ ਇੱਦਾਂ ਦਾ ਕੋਈ ਦਾਗ ਨਹੀਂ ਹੈ ਅਤੇ ਬਹੁਤ ਹੀ ਵਧੀਆ ਜਿਹੜੀ ਹੈ ਉਹ ਸਰਕਾਰ ਨੂੰ ਜਿਹੜੇ ਆ ਉਹ ਚਲਾ ਰਹੇ ਆ।
ਜੀ। ਜੀ। ਜੀ।
ਹਾਂਜੀ, ਤੋਂ ਦੇਖੋ ਹਾਲੇ 2 ਸਾਲ ਹੀ ਹੋਏ ਆ ਤੇ 2 ਸਾਲ ਦੇ ਵਿੱਚ ਤਕਰੀਬਨ ਜੋ ਉਹਨਾਂ ਨੇ ਵਾਅਦੇ ਨੇ ਕਾਫੀ ਪੂਰੇ ਕਰ ਦਿੱਤੇ ਆ।
ਜੀ। ਜੀ।
ਬਾਕੀ ਵਾਅਦੇ ਜਿਹੜੇ ਰਹਿੰਦੇ ਉਹ ਵੇਖੋ ਆਸਤਾ ਆਸਤਾ ਉਹ ਵੀ ਜ਼ਰੂਰ ਪੂਰੇ ਕਰਨਗੇ।
ਚਲੋ, ਤੁਸੀਂ ਕਾਰਗੁਜ਼ਾਰੀ ਕਹਿ ਰਹੇ ਕਿ ਬਹੁਤ ਅੱਛੀ ਕਰ ਰਹੇ ਆ, ਪਰ ਤੁਹਾਡੇ ਹਿਸਾਬ ਨਾਲ ਕਿ ਨਸ਼ਾ ਖਤਮ ਹੋ ਗਿਆ ਪੰਜਾਬ ਦੇ ਵਿੱਚ?
ਸਰ ਦੇਖੋ, ਜਿਹੜਾ ਨਸ਼ੇ ਦੀ ਗੱਲ ਆ, ਨਸ਼ਾ ਪੰਜਾਬ ਦੇ ਵਿੱਚ ਜਿਹੜੀਆਂ ਅੱਜ ਤੋਂ ਪਹਿਲੇ ਸਰਕਾਰਾਂ ਰਹੀਆਂ, ਉਹਨਾਂ ਦੇ ਵੀ ਸਰਕਾਰਾਂ ਦੇ ਵਿੱਚ ਵੀ ਨਸ਼ਾ ਜਿਹੜਾ ਸੀ ਉਹ ਜ਼ਰੂਰ ਸੀ, ਲੇਕਿਨ ਇਹ ਹੈ ਕਿ ਦੇਖੋ ਹੁਣ ਜੋ Bhagwant Mann ਸਾਹਿਬ ਨੇ ਜਿਹੜੇ ਪੰਜਾਬ ਦੇ DGP ਨੇ ਜਾਂ ਉਹਨਾਂ ਨੂੰ ਹੁਕਮ ਦਿੱਤੇ ਨੇ, ਉਹਨਾਂ ਦੇ ਮੁਤਾਬਕ ਕਾਫੀ ਨਸ਼ੇ ਦੇ ਉੱਪਰ ਵੀ ਕੰਟਰੋਲ ਜਿਹੜਾ ਹੋ ਰਿਹਾ।
ਜੀ। ਜੀ। ਹੁਣ ਤੁਹਾਡੇ ਸਾਹਮਣੇ ਸੜਕਾਂ ਆਪਣੇ ਜਲੰਧਰ ਦੇ ਸਾਰੇ ਟੁੱਟੀਆਂ ਹੋਈਆਂ ਨਾ ਕੋਈ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਵੀ। ਤੇ ਆਪਾਂ ਇਹ ਵਿਕਾਸ ਕੀ ਆਮ ਆਦਮੀ ਪਾਰਟੀ ਦਾ ਵਿਕਾਸ ਹੈ ਕਿ ਸੜਕਾਂ ਦੇਖੋ ਬਣਾ ਨਹੀਂ ਰਹੇ ਆ, ਗੜਾ ਰੋਡ ਵੀ ਸਾਰਾ ਟੁੱਟਿਆ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ ਦੇਖੋ, ਜੇ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਸੜਕਾਂ ਟੁੱਟੀਆਂ ਨੇ, ਵਿਕਾਸ ਹਾਲੇ ਨਹੀਂ ਹੋ ਰਿਹਾ, ਲੇਕਿਨ ਆਸਤਾ ਆਸਤਾ ਦੇਖਦੇ ਹੋ ਤੁਸੀਂ ਕਿ ਕਾਫੀ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਹੈ, ਜਿਹੜੇ ਉਹਨਾਂ ਦੇ ਕੈਬਨਿਟ ਮੰਤਰੀ ਨੇ, ਨਿਕਾਏ ਮੰਤਰੀ ਬਲਕਾਰ ਸਿੰਘ ਜੀ, ਤੋਂ ਉਹ ਕਾਫੀ ਮਤਲਬ ਜਿਹੜੇ ਆਸਤਾ ਆਸਤਾ ਕੰਮ ਜਿਹੜੇ ਉਹ ਕਰਵਾ ਰਹੇ ਨੇ।
ਜੀ। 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 ਜੀ।
ਤੋਂ ਦੇਖਿਓ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਇਹ ਵੀ ਡਿਵੈਲਪਮੈਂਟ ਕਾਫੀ ਹੋਏਗੀ। ਤੋਂ ਇਹ ਸਰਕਾਰ ਜਿਹੜੀ ਆ ਇਹ ਕਾਫੀ ਡਿਵੈਲਪਮੈਂਟ ਜਿਹੜੀ ਆ ਕਰਾ ਕੇ ਦੁਬਾਰਾ ਸੱਤਾ ਦੇ ਵਿੱਚ ਆਏਗੀ।
ਆਮ ਆਦਮੀ ਪਾਰਟੀ ਨੂੰ 2-2.5 ਸਾਲ ਹੋ ਗਏ ਬਣੇ ਹੋਏ, ਉਸ ਤੋਂ ਬਾਅਦ ਕ੍ਰਾਈਮ ਜ਼ਿਆਦਾ ਹੋਰ ਵੱਧ ਗਿਆ, ਗੈਂਗਸਟਰਵਾਦ ਵੱਧ ਗਿਆ, ਲੋਕਾਂ ਕੋਲ ਫਿਰੌਤੀਆਂ ਮੰਗੀਆਂ ਜਾ ਰਹੀਆਂ ਵਾ, ਲੋਕਾਂ ਨੂੰ ਜਾਨੋਂ ਮਾਰ ਦਿੱਤਾ ਜਾ ਰਿਹਾ, ਉਹਨਾਂ ਨੂੰ ਘਰਾਂ ਦੇ ਵਿੱਚ ਗੋਲੀਆਂ ਵੱਜ ਰਹੀਆਂ ਵਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਕ੍ਰਾਈਮ ਦੇ ਉੱਪਰ ਜਿਹੜੀ ਹੈ ਉਹ ਥੋੜ੍ਹੀ ਹਾਲੇ ਸਰਕਾਰ ਢਿੱਲੀ ਚੱਲ ਰਹੀ ਹੈ।
ਜੀ।
ਤੋ ਜਿਸ ਤਰ੍ਹਾਂ ਤੁਸੀਂ ਗੈਂਗਵਾਰ ਦੀ ਗੱਲ ਕਰ ਰਹੇ ਹੋ, ਤੋ ਥੋੜ੍ਹੇ ਦਿਨਾਂ ਤੋਂ ਤੁਸੀਂ ਦੇਖਿਆ ਹੋਣਾ ਕਿ ਕਾਫੀ ਜਿਹੜੇ ਗੈਂਗਸਟਰ ਨੇ ਉਹ ਵੀ ਜਿਹੜੀ ਹੈ ਉਹਨਾਂ ਦੇ ਨਾਲ ਪੁਲਿਸ ਦੀ ਮੁੱਠ ਭੇੜ ਹੋਈ ਹੈ ਔਰ ਕਾਫੀ ਜਿਹੜਾ ਵੀ ਮੇਰੇ ਖਿਆਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਪਰ ਵੀ ਕੰਟਰੋਲ ਕੀਤਾ ਜਾਏਗਾ।
ਜੀ। ਹੁਣ ਪਿੱਛੇ ਜੇ ਵੀ Bhagwant Mann ਸਾਹਿਬ ਦੀ ਜਿਹੜੀ ਬੇਟੀ ਆ, ਉਹਦੇ ਵੱਲੋਂ ਬਿਆਨ ਆਏਗੀ ਕਿ ਸਾਡੇ ਫਾਦਰ ਸਾਹਿਬ ਸ਼ਰਾਬ ਪੀ ਕੇ ਸਾਡੇ ਨਾਲ ਕੁੱਟਮਾਰ ਕਰਦੇ ਹੁੰਦੇ ਸੀਗੇ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ ਦੇਖੋ, ਇਹ ਉਹਨਾਂ ਦਾ ਨਿੱਜੀ ਮਾਮਲਾ ਹੈ ਜੀ, ਉਹ ਉਹਨਾਂ ਦੀ ਬੇਟੀ ਹੈ, ਉਹ ਉਹਨਾਂ ਦੇ ਬਾਪ ਨੇ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਮੈਂ ਕਿਸੇ ਦੇ ਘਰ ਬਾਰੇ ਜਾਣਕਾਰੀ ਨਹੀਂ ਰੱਖਦਾ।
ਜੀ। ਜੀ। ਹੁਣ ਇੱਕ ਐਡਵਰਟਾਈਜ਼ਮੈਂਟ ਕਰ ਰਹੇ ਆਪਣੀ ਬਹੁਤ ਜ਼ਿਆਦਾ, ਤੁਸੀਂ ਜਗ੍ਹਾ ਜਗ੍ਹਾ ਦੇਖ ਰਹੇ ਹੋ ਕਿ Bhagwant Mann ਜਿਹੜੇ ਸੀਐਮ ਉਹਨਾਂ ਦੇ ਪੋਸਟਰ ਲੱਗੇ ਹੋਏ ਆ। ਪਹਿਲਾਂ ਇਹੀ ਕਹਿੰਦੇ ਹੁੰਦੇ ਸੀਗੇ ਕਿ ਦੂਸਰੀਆਂ ਸਰਕਾਰਾਂ ਵਾਲੇ ਆਪਣੀਆਂ ਫੋਟੋਆਂ ਪੋਸਟਰਾਂ 'ਤੇ ਲਗਵਾਉਂਦੇ ਆ, ਗੱਡੀਆਂ 'ਤੇ ਲਗਵਾਉਂਦੇ ਆ, ਪਰ ਇਹ ਤਾਂ ਹੁਣ ਉਲਟੀ ਹੋ ਗਏ, ਆਪਣੀਆਂ ਫੋਟੋਆਂ ਲਗਵਾ ਰਹੇ ਹਰੇਕ ਜਗ੍ਹਾ।
ਸਰ ਦੇਖੋ, ਜਿਹੜੇ ਡਿਵੈਲਪਮੈਂਟ ਦੀ ਗੱਲ ਹੈ, ਉਹ ਤਾਂ ਚਲੋ ਹੈ, ਜਿਹੜੇ ਇਸ ਤੁਹਾਡੀ ਗੱਲ ਦੇ ਉੱਪਰ ਮੈਂ ਸਹਿਮਤ ਹਾਂ ਕਿ ਇਹ ਜਿਹੜੀ ਹੈ ਇਹ ਪੈਸਾ ਜਿਹੜਾ ਇੰਨਾ ਨਜਾਇਜ਼ ਖਰਚਾ ਕੀਤਾ ਜਾ ਰਿਹਾ, ਇਹ ਨਾ ਕੀਤਾ ਜਾਵੇ। ਤੋ ਇਹਨੂੰ ਜਿਹੜਾ ਉਹ ਪਬਲਿਕ ਜਿਹੜੀ ਹੈ ਪਲੇਸ ਦੇ ਉੱਪਰ ਜਿਹੜਾ ਇਸਤੇਮਾਲ ਕਰਨਾ ਚਾਹੀਦਾ।
ਹੁਣ ਤੁਹਾਨੂੰ ਪਤਾ ਥੋੜੀ ਦੇਰ ਪਹਿਲਾਂ ਇਲੈਕਸ਼ਨ ਹੋ ਕੇ ਹਟਿਆ ਦੂਸਰੀ ਸਟੇਟਾਂ ਦੇ ਵਿੱਚ, ਬੜਾ ਇਹਨਾਂ ਨੇ ਮਤਲਬ ਜਿਹੜੀ ਐਡਵਰਟਾਈਜ਼ਮੈਂਟ ਕੀਤੀ, ਉੱਥੇ ਹੈਲੀਕਾਪਟਰ ਜਾ ਕੇ ਉੱਥੇ ਉਤਰਦਾ ਸੀਗਾ ਤੇ ਕੇਜਰੀਵਾਲ ਤੇ Bhagwant Mann ਜੀ ਉੱਥੇ ਐਡਵਰਟਾਈਜ਼ਮੈਂਟ ਕਰਦੇ ਸੀ, ਪਰ ਇਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਉੱਥੇ। ਇਸ ਜਿਹੜੀ ਹਾਰ ਦੇ ਕਾਰਨ ਨੂੰ ਤੁਸੀਂ ਕੀ ਮੰਨਦੇ ਹੋ?
ਸਰ ਦੇਖੋ, ਜਿਹੜਾ ਉੱਥੇ ਹਾਰ ਦਾ ਕਾਰਨ ਸੀ ਉਹ ਇਸ ਤਰ੍ਹਾਂ ਹੈ ਕਿ ਪੰਜਾਬ ਦੇ ਵਿੱਚ ਲਗਭਗ 92 ਸੀਟਾਂ ਦੇ ਨਾਲ ਜਦ ਜਿੱਤ ਪ੍ਰਾਪਤ ਕੀਤੀ, ਗਰਾਊਂਡ ਲੈਵਲ 'ਤੇ ਜਿਹੜਾ ਵਰਕਰ ਇਹਨਾਂ ਦੇ ਨਾਲ ਕੰਮ ਕਰਦਾ ਸੀ, ਗਰਾਊਂਡ ਲੈਵਲ ਤੋਂ ਜੁੜਿਆ ਜਿਹੜਾ ਵਰਕਰ ਸੀ, ਉਹਦੀ ਅਣਦੇਖੀ ਜਿਹੜੀ ਹੈ ਉਹ ਹੋਣੀ ਸ਼ੁਰੂ ਹੋ ਗਈ। ਉਹ ਵਰਕਰ ਨੂੰ ਇਹਨਾਂ ਨੇ ਉਹਦਾ ਉਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਨਹੀਂ ਦਿੱਤਾ। ਤੋ ਉਹ ਜਿਹੜੀ ਹੈ ਗੱਲ ਜਿਹੜੀ ਉਹ ਫੈਲਦੀ ਫੈਲਦੀ ਤੁਹਾਨੂੰ ਪਤਾ ਅੱਗੇ ਤੱਕ ਪਹੁੰਚ ਹੀ ਜਾਂਦੀ ਹੈ। ਤੋ ਜਦੋਂ ਅੱਗੇ ਪਹੁੰਚਦੀ ਆ, ਫਿਰ ਦੂਸਰਾ ਵਰਕਰ ਵੀ ਦੇਖਦਾ ਕਿ ਉਸ ਜਗ੍ਹਾ ਦੇ ਉੱਪਰ ਜਿਹੜਾ ਲੋਕਾਂ ਨੇ ਮਿਹਨਤਾਂ ਕੀਤੀਆਂ, ਉਹਨਾਂ ਨੂੰ ਉਹਨਾਂ ਦਾ ਪ੍ਰਤੀਫਲ ਨਹੀਂ ਕੋਈ ਮਿਲਿਆ ਤੇ ਇਸ ਜਗ੍ਹਾ ਦੇ ਉੱਪਰ ਵੀ ਆ ਕੇ ਕੀ ਕਰਨਗੇ? ਸੋ ਇਸ ਕਰਕੇ ਦੇਖੋ, ਇੱਕ ਵਾਰ ਤੇ ਜਿਹੜੇ ਵਰਕਰ ਆ ਉਹ ਗਰਾਊਂਡ ਲੈਵਲ ਤੇ ਕੰਮ ਕਰਕੇ ਸਰਕਾਰ ਬਣਾ ਦਿੰਦਾ, ਲੇਕਿਨ ਜਦੋਂ ਉਸ ਵਰਕਰ ਨੂੰ ਉਹਦਾ ਬਣਦਾ ਆਦਰ ਸਨਮਾਨ ਨਹੀਂ ਮਿਲਦਾ ਤੇ ਉਹ ਵਰਕਰ ਫਿਰ ਹਤਾਸ਼ ਹੋ ਕੇ ਘਰ ਬੈਠ ਜਾਂਦਾ। ਫਿਰ ਉਹ ਕੀ ਹੁੰਦਾ ਕਿ ਉਹ ਜਿਹੜੀ ਐਂਟੀ ਇਨਕੰਬੈਂਸੀ ਆ ਉਹ ਸਰਕਾਰ ਦੇ ਖਿਲਾਫ ਜਾਂਦੀ ਹੈ।
ਜੀ। ਹੁਣ ਹਰੇਕ ਵਾਰੀ ਇਹ ਕਹਿੰਦੇ ਸੀ ਜਾ ਕੇ ਅਸੀਂ ਦਿੱਲੀ ਮਾਡਲ ਲੈ ਕੇ ਆਏ ਪੰਜਾਬ ਦੇ ਵਿੱਚ, ਦਿੱਲੀ ਮਾਡਲ ਤੁਹਾਨੂੰ ਲੱਗ ਰਿਹਾ ਕਿ ਇੱਥੇ ਦਿੱਲੀ ਮਾਡਲ ਕੋਈ ਆਇਆ?
ਦੇਖੋ ਸਰ, ਜਿੱਥੇ ਗੱਲ ਕੀਤੀ ਜਾਵੇ ਮੁਹੱਲਾ ਕਲੀਨਿਕ ਹੋ ਗਏ, ਚਲੋ ਵਧੀਆ ਕਦਮ ਇਹਨਾਂ ਨੇ।
ਹਾਂਜੀ, ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹੋ, ਤਾਂ ਇਹਨਾਂ ਨੇ ਜਿਹੜੀ ਡਿਸਪੈਂਸਰੀਆਂ ਬਣੀਆਂ ਸੀ ਉਹਦਾ ਨਾਂ ਚੇਂਜ ਕਰਕੇ ਮੁਹੱਲਾ ਕਲੀਨਿਕ ਰੱਖਤਾ।
ਨਹੀਂ ਸਰ, ਡਿਸਪੈਂਸਰੀਆਂ ਵੀ ਹੈਗੀਆਂ ਨੇ, ਇਸ ਤਰ੍ਹਾਂ ਦੀ ਗੱਲ ਨਹੀਂ, ਮੁਹੱਲਾ ਕਲੀਨਿਕ ਵੀ ਖੁੱਲ੍ਹੇ ਨੇ। ਤੋ ਮੁਹੱਲਾ ਕਲੀਨਿਕ ਦੇ ਵਿੱਚ ਤੁਸੀਂ ਦੇਖਦੇ ਜਿਹੜੇ ਲੋਕ ਅੱਜ ਵਿਰੋਧ ਕਰਦੇ ਸੀ, ਉਹ ਲੋਕ ਹੀ ਉੱਥੇ ਜਾ ਕੇ ਦਵਾਈ ਵਗੈਰਾ ਆਪਣੇ ਟੈਸਟ ਕਰਵਾ ਰਹੇ ਆ।
ਬਹੁਤ ਵਧੀਆ ਜਾਣਕਾਰੀ ਦਿੱਤੀ ਇਹਨਾਂ ਨੇ। ਤੇ ਤੁਹਾਡੇ ਇਸ ਖਬਰ ਬਾਰੇ ਕੀ ਵਿਚਾਰ ਨੇ ਕਿ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ ਪੰਜਾਬ ਦੇ ਵਿੱਚ, ਤੇ ਤੁਹਾਡਾ ਕੀ ਕਹਿਣਾ ਇਸ ਖਬਰ ਉੱਤੇ? ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।